ਹਾਂਜੀ ਪਿਆਰੇ ਦੋਸਤੋ, ਕੀ ਹਾਲ ਨੇ ਜੀ? ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਇਹ ਪੰਜ ਐਚ ਪੀ ਦਾ ਸੈੱਟ ਆ ਜਿਹੜਾ ਛੱਪੜ ਦੇ ਉੱਤੇ ਲਾਇਆ ਹੈਗਾ। ਦੋਸਤੋ, ਇੱਥੇ ਛੱਪੜ ਦੇ ਉੱਤੇ ਵਿਕਾਸ ਹੈ ਨਹੀਂ ਸੀ ਪਾਣੀ ਦਾ ਅਤੇ ਸਰਪੰਚ ਸਾਹਿਬ ਜੀਆਂ ਨੇ ਇੱਥੇ ਇਹ ਸੋਲਰ ਮੋਟਰ ਦਾ ਪ੍ਰੋਜੈਕਟ ਜਿਹੜਾ ਲਵਾਇਆ ਹੈਗਾ। ਦੋਸਤੋ, ਆਪਾਂ ਇੱਥੇ ਡਰਾਈਵ ਆ ਜਿਹੜਾ ਵਿੱਚੀ ਕੰਪਨੀ ਦਾ ਲਾਇਆ ਹੈਗਾ ਅਤੇ ਪੈਨਲ ਆ ਜਿਹੜਾ ਆਪਾਂ ਇੱਥੇ ਲਾਇਆ ਹੋਇਆ ਹੈਗਾ ਸ਼ਕਤੀ ਕੰਪਨੀ ਦਾ। ਸ਼ਕਤੀ ਦਾ ਪੈਨਲ ਆ ਜਿਹੜਾ ਪੰਜ ਸੌ ਪੰਜਾਹ ਵਾਟ ਦੇ ਨਾਲ ਲਾਇਆ ਹੋਇਆ ਹੈਗਾ। ਪੰਜ ਐਚ ਪੀ ਦਾ ਸੈੱਟ ਆ ਜਿਹੜਾ ਆਪਾਂ ਇੱਥੇ ਲਾਇਆ ਹੋਇਆ ਹੈਗਾ। ਸਟੈਂਡ ਆ ਜਿਹੜਾ ਆਪਾਂ ਉਹ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਦੋਸਤੋ, ਮੋਟਰ ਆ ਜਿਹੜੀ ਤੁਸੀਂ ਦੇਖ ਸਕਦੇ ਹੋਗੇ, ਇਹ ਆਪਾਂ ਲਾਈ ਹੋਈ ਹੈਗੀ ਲੂਬੀ ਕੰਪਨੀ ਦੀ। ਬਹੁਤ ਵਧੀਆ ਰਿਸਪੌਂਸ ਹੈਗਾ। ਪਾਣੀ ਆ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਵਧੀਆ ਪਾਣੀ ਆ ਜਿਹੜਾ ਚਾਰ ਇੰਚੀ ਫੁੱਲ ਪ੍ਰੈਸ਼ਰ ਦਾ ਮੋਟਰ ਦੇ ਰਹੀ ਆ। ਹਾਲੇ ਤਾਂ ਮਤਲਬ ਕਿ ਵੀ ਉੱਧਰੋਂ ਪੱਤੇ ਪੁੱਤੇ ਜਿਹੜੇ ਲੱਗ ਜਾਂਦੇ ਹੈਗੇ, ਤਾਂ ਕਰਕੇ ਪਾਣੀ ਘੱਟ ਹੋ ਜਾਂਦਾ ਹੈਗਾ। ਪੂਰਾ ਫੁੱਲ ਪ੍ਰੈਸ਼ਰ ਦਾ ਪਾਣੀ ਹੈਗਾ। ਦੋਸਤੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸੋਲਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।